ਕੀ ਮਾਮਲਾ?
ਇੱਕ ਮੁਕੱਦਮਾ ਨੰਬਰ ਪੰਤਾਲੀ ਪੰਦਰਾਂ ਤਿੰਨ ਪੱਚੀ ਡੇਟਡ ਨੂੰ ਇੱਕ ਅ, ਦਰਜ ਹੋਇਆ ਸੀ, ਜਿਹਦੇ ਵਿੱਚ ਇੱਕ ਟਿੱਕਾ ਸਾਹਿਬ ਅ, ਜਿਹੜਾ ਨਿਵਾਸੀ ਅ, ਫਰੀਦਕੋਟ ਦਾ ਰਹਿਣ ਵਾਲਾ ਸੀ। ਇਹ ਅ, ਪਟਵਾਰੀ ਰੈਵਨਿਊ ਡਿਪਾਰਟਮੈਂਟ 'ਚ ਕੰਮ ਕਰਦਾ। ਇਹ ਅ, ਫਿਰੋਜ਼ਪੁਰ ਤੋਂ ਫਰੀਦਕੋਟ ਨੂੰ ਆ ਰਿਹਾ ਸੀ। ਜਦੋਂ ਇਹ ਝਾੜੀ ਵਾਲਾ ਪੁਲ ਸਾਡੇ ਗੋਲਿਆਂ ਦੇ ਕੋਲ, ਪਿੰਡ ਝਾੜੀ ਵਾਲੇ ਕੋਲ ਪਹੁੰਚਿਆ ਤਾਂ ਪਿੱਛੋਂ ਤਿੰਨ ਅ, ਇੱਕ ਮੋਟਰਸਾਈਕਲ 'ਤੇ ਤਿੰਨ ਅ, ਲੜਕੇ ਬੈਠੇ ਹੋਏ ਸੀ, ਜਿਨ੍ਹਾਂ ਨੇ ਇਹਨੂੰ ਅੱਗੇ ਅ, ਮੋਟਰਸਾਈਕਲ ਲਾ ਕੇ, ਆਪਦਾ ਅੱਗੇ ਮੋਟਰਸਾਈਕਲ ਲਾ ਕੇ ਇਹਨੂੰ ਰੋਕ ਲਿਆ ਅਤੇ ਇਹ ਜਿਨ੍ਹਾਂ ਕੋਲ ਦੋ ਕਾਪੇ ਸੀਗੇ ਅਤੇ ਉਸ ਕਰਕੇ ਜਿਹੜਾ ਆਮ ਜਿਹੜਾ ਹੁੰਦਾ ਅ, ਡਰ ਜਾਂਦਾ ਅਤੇ ਉਹ ਡਰ ਦੇ ਮਾਰੇ ਉਹ ਉੱਥੋਂ ਮੌਕੇ ਤੋਂ ਪਟਵਾਰੀ ਮੋਟਰਸਾਈਕਲ ਛੱਡ ਕੇ ਭੱਜ ਗਿਆ ਕਿ ਮੇਰਾ ਕੋਈ ਜਾਨੀ ਨੁਕਸਾਨ ਨਾ ਕਰ ਦੇਣ। ਅਤੇ ਉਸ ਤੋਂ ਬਾਅਦ ਉਹਦਾ ਮੋਟਰਸਾਈਕਲ ਅਤੇ ਉਹਦੇ ਇੱਕ ਸਰਕਾਰੀ ਕਾਗਜ਼ ਪੱਤਰ ਅਤੇ ਉਹਦਾ ਮੋਬਾਈਲ ਖੋਹ ਕੇ ਭੱਜ ਗਏ ਸੀ। ਅਤੇ ਜਦੋਂ ਅ, ਸਾਡੇ ਕੋਲ ਉਸੇ ਟਾਈਮ ਅਸੀਂ ਅ, ਤੁਰੰਤ ਐਕਸ਼ਨ 'ਚ ਆਈ ਸਾਡੀ ਡਿਪਾਰਟਮੈਂਟ ਅਤੇ ਅਸੀਂ ਕੱਲ੍ਹ ਇਹਨਾਂ ਨੂੰ ਦੋਨਾਂ ਨੂੰ, ਇਹਨਾਂ 'ਚੋਂ ਤਿੰਨਾਂ 'ਚੋਂ ਦੋ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ। ਇੱਕ ਤਾਂ ਲਖਵਿੰਦਰ ਸਿੰਘ ਅਤੇ ਇੱਕ ਨੀਲੂ। ਜਿਹੜਾ ਨੀਲੂ ਉਹ ਸਾਈਆਂ ਦਾ, ਲਖਵਿੰਦਰ ਸਿੰਘ ਪਿੰਡ ਝਾੜੀ ਵਾਲੇ ਦਾ ਰਹਿਣ ਵਾਲਾ। ਅਤੇ ਜਿਹੜਾ ਅ, ਲਖਵਿੰਦਰ ਸਿੰਘ, ਇਸ 'ਤੇ ਪਹਿਲਾਂ ਵੀ ਇੱਕ ਮੁਕੱਦਮਾ ਅ, ਦਰਜ ਹੈਗਾ। ਅਤੇ ਜਦੋਂ ਇਹਨਾਂ ਨੂੰ ਅਸੀਂ ਅ, ਚੇਜ਼ ਕੀਤਾ ਸਾਡੇ ਅ, ਚੌਂਕੀ ਇੰਚਾਰਜ ਨੇ। ਅਤੇ।